ਧੂਰੀ ਸ਼ਹਿਰ ਦੇ ਕਸਬੇ ਦੇ ਕੁਝ ਵਾਰਡ ਜਿਹੜੇ ਨੇ, ਉਹਨਾਂ ਦੀਆਂ ਵੱਖ-ਵੱਖ ਧਰਮਸ਼ਾਲਾਵਾਂ, ਉਹਨਾਂ ਦੀਆਂ ਗਊਸ਼ਾਲਾਵਾਂ ਜਾਂ ਉਹਨਾਂ ਦੇ ਜਿਹੜੇ ਐਨ ਜੀ ਓਜ਼ ਨੇ, ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਲਗਭਗ ਤਿੰਨ ਕਰੋੜ ਸੱਤ ਲੱਖ ਰੁਪਏ ਦੇ ਗ੍ਰਾਂਟਾਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਗਏ ਨੇ। ਇੱਕ ਲਾਇਬ੍ਰੇਰੀ ਲੋਕ ਅਰਪਿਤ ਕੀਤੀ ਗਈ ਹੈ ਤੇ ਕੱਲ੍ਹ ਨੂੰ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ, ਉਹਨਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਲਈ ਜਿਹੜੇ ਉਹ ਗ੍ਰਾਂਟਾਂ ਮਿਲਣਗੀਆਂ। ਸੋ ਧੂਰੀ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕਰਨ ਤੇ ਲੱਗੇ ਹੋਏ ਆ। ਬੜਾ ਵਧੀਆ ਸ਼ਾਨਦਾਰ ਇੱਕ ਸੀਐਮ ਆਫਿਸ, ਜਿਹੜਾ ਕਿ ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਨੰਬਰ ਇੱਕ ਤੇ ਚੱਲ ਰਿਹਾ, ਕਿ ਜਿੱਥੇ ਕੋਈ ਵੀ ਆ ਕੇ ਮੁੱਖ ਮੰਤਰੀ ਨਾਲ ਕੋਈ ਸ਼ਿਕਾਇਤ ਹੈ ਕਿਸੇ ਨੂੰ, ਕੋਈ ਮੁੱਖ ਮੰਤਰੀ ਨਾਲ ਸੰਬੰਧਿਤ ਕੰਮ ਹੈ ਜਾਂ ਕਿਸੇ ਮਹਿਕਮੇ ਨਾਲ ਕੰਮ ਹੈ, ਉਹ ਉੱਥੇ ਆ ਕੇ ਸ਼ਿਕਾਇਤ ਜਮ੍ਹਾਂ ਕਰਾ ਸਕਦਾ ਹੈ ਤੇ ਉਹ ਸ਼ਾਮ ਤੱਕ ਮੇਰੇ ਕੋਲੇ ਪਹੁੰਚ ਜਾਂਦਾ ਤੇ ਅਸੀਂ ਉਹਦਾ ਨਾਲ ਦੀ ਨਾਲ ਅਫਸਰਾਂ ਕੋਲੇ ਉਹਦੀ ਜਵਾਬਦੇਹੀ ਪੂਰੀ ਕੀਤੀ ਜਾਂਦੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਜਿਹੜਾ ਧੂਰੀ ਨੂੰ ਸਮਰਪਿਤ ਕੀਤਾ ਜਾਊਗਾ ਦੇਸ਼ ਭਗਤ ਕਾਲਜ ਬਰੜਵਾਲ ਵਿਖੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀਐਸਸੀ ਦੇ ਸੈਂਟਰ ਵਾਸਤੇ ਵੀ ਜਿਹੜਾ ਕੰਮ ਚੱਲੇਗਾ।
ਕੀ ਨਾਮ ਹੈ ਜੀ?
ਵਰਿੰਦਰ ਕੌਰ।
ਥੋੜਾ ਉੱਚੀ ਬੋਲੋ।
ਵਰਿੰਦਰ ਕੌਰ।
ਕਿਵੇਂ ਲੱਗਦਾ ਜੋ ਅੱਜ ਲਾਇਬ੍ਰੇਰੀ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ, ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਬਾਕੀ ਦੇਖਦੇ ਹਾਂ ਕਿਵੇਂ ਚੱਲਦਾ।
ਜਿਵੇਂ ਕੋਚਿੰਗ ਲੈਣ ਵਾਸਤੇ ਵੱਡੇ ਵੱਡੇ ਸੈਂਟਰਾਂ ਤੇ ਜਾਣਾ ਪੈਂਦਾ ਸੀ, ਉਸ ਤਰ੍ਹਾਂ ਦੀ?
ਹਾਂਜੀ, ਉਹਦੇ ਲਈ ਬੱਚਿਆਂ ਲਈ ਬਹੁਤ ਇਫੈਕਟਿਵ ਹੋਊਗਾ। ਬਾਕੀ ਪੰਜਾਬੀ ਦੇ ਨਾਲ ਜੁੜਨਗੇ ਲੋਕ, ਕਿਉਂਕਿ ਪੰਜਾਬੀ ਦੀਆਂ ਕਿਤਾਬਾਂ ਜ਼ਿਆਦਾ ਨੇ ਇੱਥੇ, ਉਹਦੇ ਨਾਲ ਬਹੁਤ ਫਰਕ ਪੈਣਾ, ਕਿਉਂਕਿ ਬੱਚੇ ਨੇ ਜਿਹੜੇ ਸੀਬੀਐਸਈ ਬੋਰਡ 'ਚ ਪੜ੍ਹਦੇ ਆ, ਉੱਥੇ ਪੰਜਾਬੀ ਦਾ ਕੋਈ ਬਹੁਤਾ ਜ਼ਿਆਦਾ ਕਰਦੇ ਨਹੀਂ ਉਹ। ਇਹਦੇ ਨਾਲ ਬਹੁਤ ਫਰਕ ਪਊਗਾ ਉਹ ਚੀਜ਼ ਦਾ।
ਯੂਪੀਐਸਸੀ ਦੀਆਂ ਬੁੱਕਸ ਪਈਆਂ ਨੇ ਲੋਕ।
ਓਕੇ, ਸਾਰਾ ਕੁਝ ਹੀ ਪਿਆ ਮਤਲਬ।
ਆ ਪਿੱਛੇ
ਚਲੋ ਵਧੀਆ ਗੱਲ ਆ, ਵਧੀਆ ਉਪਰਾਲਾ ਜੀ।
ਪਹਿਲਾਂ ਦੇਖੀ ਲੈਬ ਇਹੋ ਜਿਹੀ ਲਾਇਬ੍ਰੇਰੀ ਤੁਸੀਂ?
ਨਹੀਂ, ਫਸਟ ਟਾਈਮ ਦੇਖੀ ਹੈ ਧੂਰੀ 'ਚ ਤਾਂ।
ਵਾਤਾਵਰਨ ਜਿਵੇਂ?
ਸਾਰਾ ਕੁਝ ਬਹੁਤ ਵਧੀਆ, ਸਭ ਤੋਂ ਵਧੀਆ।
ਬੜਾ ਸੋਹਣਾ ਬਣਾਇਆ ਹੈ ਨਾ, ਬਾਕੀ ਏਸੀ ਹੈ ਜਿਹੜੀ ਮੇਨ ਗੱਲ ਹੈ ਨਾ।
ਹਾਂ, ਸਾਰਾ ਕੁਝ ਬਹੁਤ ਵਧੀਆ।
ਕੀ ਕਹੋਗੇ ਤੁਸੀਂ? ਕੀ ਨਾਮ ਹੈ ਤੁਹਾਡਾ?
ਹਰਵੀਰ ਕੌਰ ਜੀ।
ਕੀ ਕਹੋਗੇ ਲਾਇਬ੍ਰੇਰੀ ਦੇਖ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ। ਧੂਰੀ ਦੇ ਵਿੱਚ ਮੇਰਾ ਖਿਆਲ ਹੈ ਪਹਿਲੀ ਲਾਇਬ੍ਰੇਰੀ ਹੈ ਐਵੇਂ ਦੀ, ਤੇ ਬਾਕੀ ਏਸੀ ਵਗੈਰਾ ਦਾ ਪ੍ਰਬੰਧ ਹੈ, ਬੁੱਕਸ ਸਾਰੀਆਂ ਬੜੀਆਂ ਵਧੀਆ ਲੱਗੀਆਂ, ਬਹੁਤ ਵਧੀਆ ਲੱਗਿਆ।
ਸਿਟਿੰਗ ਵਾਸਤੇ ਜੋ ਫਰਨੀਚਰ?
ਹਾਂਜੀ, ਚੇਅਰਸ ਵਗੈਰਾ ਸਾਰੀਆਂ ਕੰਫਰਟੇਬਲ, ਹਰ ਇੱਕ ਚੀਜ਼ ਬਹੁਤ ਵਧੀਆ।
ਕੀ ਕਹੋਗੇ ਮੁੱਖ ਮੰਤਰੀ ਦੇ ਉਪਰਾਲੇ ਨੂੰ ਇਹਦੇ ਬਾਰੇ?
ਬਹੁਤ ਵਧੀਆ ਉਪਰਾਲਾ ਕੀਤਾ।